ਬੇਹੱਦ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਇਸ ਨੌਜਵਾਨ ਦੀ, ਜਿਸ ਦੇ ਨਾਲ USA ਦੇ ਵਿੱਚ ਦਰਦਨਾਕ ਹਾਦਸਾ ਵਾਪਰ ਗਿਆ ਤਾਂ ਪਿੱਛੇ ਪਰਿਵਾਰ ਰੋ ਰੋ ਬੁਰਾ ਹਾਲ ਹੋ ਰਿਹਾ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਨੌਜਵਾਨ USA ਦੇ ਵਿੱਚ ਆਪਣਾ ਵਧੀਆ ਬਿਜ਼ਨਸ ਕਰ ਰਿਹਾ ਸੀ, ਵਧੀਆ ਕੰਮ ਕਰ ਰਿਹਾ ਸੀ ਇਸ ਮੁੰਡੇ ਦਾ, ਪਰ ਅੱਜ ਦੇ ਦਿਨ ਇਸ ਦੇ ਉੱਤੇ ਕਾਲ ਬਣ ਕੇ ਆ ਗਿਆ। ਮੁੰਡੇ ਦੀ ਜਿਹੜੀ ਦਰਦਨਾਕ ਤਰੀਕੇ ਦੇ ਨਾਲ ਜਾਨ ਚਲੇ ਗਈ ਹੈ। ਦੱਸ ਦਈਏ ਕਿ ਇਸ ਲੜਕੇ ਨੇ ਪੰਜਾਬ ਵਾਪਿਸ ਆਉਣਾ ਸੀ, ਪੰਜਾਬ ਆ ਕੇ ਵਿਆਹ ਕਰਵਾਉਣਾ ਸੀ। ਨੌਜਵਾਨ ਦੇ ਘਰਦਿਆਂ ਨੇ ਇਸ ਦਾ ਵਿਆਹ ਮਿੱਥਿਆ ਹੋਇਆ ਸੀ, ਪਰ ਘਰ ਦੇ ਵਿੱਚ ਖੁਸ਼ੀਆਂ ਆਉਣ ਤੋਂ ਪਹਿਲਾਂ ਹੀ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ। ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਦੱਸ ਦਈਏ ਕਿ ਇਹ ਲੜਕਾ ਆਪਣੇ ਪਰਿਵਾਰ ਦੇ ਨਾਲ ਫੋਨ ਤੇ ਗੱਲਬਾਤ ਕਰਦਾ ਹੋਇਆ ਅਤੇ ਪਰਿਵਾਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਲੜਕਾ ਆਰਾਮ ਦੇ ਨਾਲ ਸੌਣ ਜਾਂਦਾ ਹੈ, ਕਿਉਂਕਿ ਕੰਮ ਤੋਂ ਆਇਆ ਹੁੰਦਾ ਹੈ ਤਾਂ ਸੌਣ ਜਾਂਦਾ ਹੈ, ਤਾਂ ਮੌਕੇ ਉੱਤੇ ਹੀ ਇਸ ਲੜਕੇ ਨੂੰ ਸਾਇਲੈਂਟ ਅਟੈਕ ਆ ਜਾਂਦਾ ਹੈ ਤਾਂ ਇਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਇਸ ਵੇਲੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਬੇਹੱਦ ਦਰਦਨਾਕ ਮਾਹੌਲ ਬਣਿਆ ਹੈ, ਘਰ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਜਿਸ ਪੁੱਤ ਨੂੰ ਆਸਾਂ ਉਮੀਦਾਂ ਦੇ ਨਾਲ ਬਾਹਰ ਭੇਜਿਆ ਸੀ, ਉਸ ਦੇ ਲੰਬੇ ਸਮੇਂ ਤੋਂ ਤਕਰੀਬਨ 8 ਸਾਲ ਤੋਂ ਇਹ ਨੌਜਵਾਨ ਬਾਹਰ ਹੀ ਸੀ ਅਤੇ ਉੱਥੇ ਬਾਹਰ USA ਦੇ ਵਿੱਚ ਕੰਮ ਕਰ ਰਿਹਾ ਸੀ। ਉੱਥੇ ਇਸ ਨੌਜਵਾਨ ਦੇ ਨਾਲ ਇਹ ਹਾਦਸਾ ਵਾਪਰ ਗਿਆ, ਉੱਥੇ ਨੌਜਵਾਨ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਇਸ ਨੌਜਵਾਨ ਦੀਆਂ, ਤਾਂ ਦੱਸਿਆ ਜਾ ਰਿਹਾ ਹੈ ਕਿ ਸਾਇਲੈਂਟ ਅਟੈਕ ਦੇ ਨਾਲ ਜਾਨ ਚਲੇ ਗਈ ਹੈ। ਇਸ ਦੇ ਨਾਲ ਇੱਕ ਹੋਰ ਇਸ ਦਾ ਦੋਸਤ ਰਹਿ ਰਿਹਾ ਸੀ, ਜਦ ਉਸਨੇ ਵੇਖਿਆ, ਇਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਬੋਲਦਾ ਨਹੀਂ ਤਾਂ ਉਹ ਘਬਰਾ ਜਾਂਦੇ ਨੇ ਤੇ ਮੌਕੇ ਤੇ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਉੱਥੇ ਡਾਕਟਰਾਂ ਵੱਲੋਂ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਹ ਕਹਿਰ ਪਰਿਵਾਰ ਵਾਲਿਆਂ ਤੇ ਢਾਇਆ ਹੈ। ਆਪਣੇ ਪੁੱਤ ਨੂੰ ਬਾਹਰ ਭੇਜਿਆ ਸੀ, ਉਸ ਪਰਿਵਾਰ ਦੇ ਉੱਤੇ ਬਹੁਤ ਵੱਡਾ ਕਹਿਰ ਹੈ। ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ, ਉੱਥੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ 8 ਸਾਲ ਪਹਿਲਾਂ USA ਗਿਆ ਸੀ ਇਹ ਨੌਜਵਾਨ ਤੇ ਉੱਥੇ ਕੰਮ ਕਰ ਰਿਹਾ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਪਣਾ ਖੁਦ ਦਾ ਬਿਜ਼ਨਸ ਸੀ ਤੇ ਕੁਝ ਸਮੇਂ ਆ ਕੇ ਇਸ ਨੌਜਵਾਨ ਨੇ ਵਿਆਹ ਕਰਵਾਉਣਾ ਸੀ, ਪੰਜਾਬ ਵਾਪਸ ਆਉਣਾ ਸੀ, ਇਹ ਨੌਜਵਾਨ ਦਾ ਵਿਆਹ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਘਰ ਦੇ ਵਿੱਚ ਸੱਥਰ ਵਿਛ ਜਾਂਦੀ ਹੈ। ਤਾਂ ਸਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬੇਹੱਦ ਦਰਦਨਾਕ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਇਹ ਪਰਿਵਾਰ ਨੂੰ ਵਿਛੋੜਾ ਦੇ ਗਿਆ ਹੈ। ਮੌਕੇ ਦੇ ਵੇਖ ਸਕਦੇ ਹੋ ਕੀ ਪਰਿਵਾਰ ਦੇ ਬਣੇ ਹੋਏ ਨੇ ਹਾਲਾਤ। ਤੇ USA ਦੇ ਵਿੱਚ 8 ਸਾਲਾਂ ਤੋਂ ਨੌਜਵਾਨ ਕੰਮ ਕਰਦਾ ਸੀ ਤੇ ਸਾਇਲੈਂਟ ਅਟੈਕ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ। ਜੋਗਿੰਦਰਪਾਲ ਦੀ ਰਿਪੋਰਟ, Live Bharat.
ਘਟਨਾ ਸਾਹਿਬ ਜੀ, ਇਹ ਸਮਝ ਲਓ ਕਿ ਰਾਤ ਨੂੰ ਸ਼ਾਮ ਦੇ ਟਾਈਮ 9 ਵਜੇ ਨਾਲ ਇਹ ਆਪਣੇ ਘਰ ਆਏ ਆ। ਹਾਂਜੀ, ਚਾਰ ਜਾਣੇ ਸੀਗੇ ਜਿਹੜੇ ਇੱਕ ਇਹ ਕਮਰੇ ਦੇ ਵਿੱਚ ਰਹਿੰਦੇ ਸੀ। ਆਣ ਕੇ ਰੋਜ਼ਾਨਾ ਦੀ ਤਰ੍ਹਾਂ ਇਹਨਾਂ ਨੇ ਆਪਣਾ ਖਾਧਾ ਆ, ਆਪਣੇ ਡਿਨਰ ਕੀਤਾ ਆ ਕਰਕੇ ਤੇ ਕੋਈ ਕਰੀਬ 11 ਕੁ ਵਜੇ ਦੇ ਨਾਲ ਇਹ ਮਤਲਬ ਸੁੱਤੇ ਨੇ। 12 ਵਜੇ ਤੱਕ, 11 ਵਜੇ ਤੱਕ ਇਹ ਸਾਡਾ ਬੱਚਾ ਵੈਸੇ ਵੀ ਆਨਲਾਈਨ ਸੀਗਾ, ਹਾਂਜੀ। ਤੇ ਉਹਨਾਂ ਦੇ ਦੱਸਣ ਮੁਤਾਬਕ ਆ ਕਿ 12 ਕੁ ਵਜੇ ਦੇ ਨਾਲ ਆਪਾਂ ਸੁੱਤੇ ਆ। ਉਸ ਤੋਂ ਬਾਅਦ ਸੌਂ ਗਏ ਨੇ। 4 ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਆ ਉਹ ਬਾਥਰੂਮ ਵਾਸਤੇ ਉੱਠਿਆ ਆ। ਜਦੋਂ ਉੱਠਿਆ ਤੇ ਉਦੋਂ ਉਹਨੇ ਵੇਖਿਆ ਕਿ ਇਹ ਸਾਡਾ ਬੇਟਾ ਅਜੇਪਾਲ, ਇਹਦੀ ਬਾਂਹ ਜਿਹੜੀ ਆ ਇਸ ਤਰ੍ਹਾਂ ਥੱਲੇ ਲਮਕੀ ਆ। ਤੇ ਉਹਨੇ ਉਹਨੂੰ ਬਾਂਹ ਚੁੱਕ ਕੇ ਤੇ ਜਦੋਂ ਬਾਂਹ ਉੱਤੇ ਰੱਖੀ ਆ, ਉਹਨੂੰ ਸ਼ੱਕ ਪਿਆ ਕਿ ਬਾਂਹ ਦੀ ਹਰਕਤ ਨਹੀਂ ਕੋਈ ਵੀ ਹੈਗੀ। ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਆ, ਹਿਲਾ ਕੇ ਇਹਨੂੰ ਆਵਾਜ਼ਾਂ ਮਾਰੀਆਂ ਨੇ, ਅੱਗੋਂ ਨਾ ਕੋਈ ਆਵਾਜ਼ ਆਈ ਆ ਤੇ ਨਾ ਇਹਨੇ ਇਹਦਾ ਸਰੀਰ ਹੀ ਕੋਈ ਕਿਸੇ ਨੇ ਹਰਕਤ ਕੀਤੀ। ਫਿਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਉਠਾ ਕੇ ਦੱਸਿਆ ਵੀ ਅਜੇਪਾਲ ਆਵਾਜ਼ ਨਹੀਂ ਦੇ ਰਿਹਾ, ਪਤਾ ਨਹੀਂ ਕੀ ਗੱਲ ਆ। ਉਹ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜਿਹੜੀ ਆ ਉਹ ਰਿਪੋਰਟ ਕੀਤੀ ਆ ਤੇ ਕੋਈ 12 ਕੁ ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ ਤੇ ਪਹੁੰਚ ਗਈ ਆ। ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮੁੱਢਲੀ ਸਹਾਇਤਾ ਹੁੰਦੀ ਆ, ਟਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ 1.5 ਘੰਟਾ ਲਾ ਕੇ ਪੂਰਾ ਕੀਤਾ। ਲੇਕਿਨ ਉਹ ਬਾਅਦ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦੇ ਦਿੱਤਾ ਕਿ ਨਹੀਂ, ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਜਿਹੜੀ ਉਹ ਡੈਥ ਹੋ ਚੁੱਕੀ।
ਕਿਹੜੇ ਸ਼ਹਿਰ 'ਚ ਸੀਗਾ ਇਹ?
ਇਹ ਬੇਟਾ ਪੋਰਟਲੈਂਡ ਸ਼ਹਿਰ ਆ, ਓਰੇਗਨ ਡਿਸਟ੍ਰਿਕਟ ਆ ਅਮਰੀਕਾ ਦਾ, ਜਿੱਥੇ ਸੀਗਾ। ਕੋਈ ਕਰੀਬ ਇਹਨੂੰ 8 ਕੁ ਸਾਲ, 8ਵਾਂ ਸਾਲ ਜਾਣ ਡਿਆ ਗਏ ਸੀ। ਹੁਣ ਇਹ ਉੱਥੋਂ ਦਾ ਇਹਨੂੰ ਸਿਟੀਜ਼ਨਸ਼ਿਪ ਵੀ ਮਿਲ ਚੁੱਕੀ ਸੀ। ਵੈਲ ਸੈਟਲ ਸੀਗਾ, ਕਾਰੋਬਾਰ ਬਹੁਤ ਵਧੀਆ ਸੀ। ਹਾਂਜੀ, ਬੱਚਾ ਬਹੁਤ ਹੀ ਹੋਣਹਾਰ ਬੱਚਾ ਸੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਨਸ਼ਾ ਜਾਂ ਕੋਈ ਇਹੋ ਜਿਹੀ ਚੀਜ਼ ਨਹੀਂ ਸੀ।
ਸ਼ਾਦੀ ਹੋਈ?
ਸ਼ਾਦੀ ਇਹਨਾਂ ਦੀ ਮੰਗਣੀ ਆ ਜਿਹੜੀ ਪਿਛਲੀ ਫਰਵਰੀ ਆ, ਇਹਦੇ ਵਿੱਚ ਮੰਗਣੀ ਕੀਤੀ ਸੀ। ਐਰਕਾਂ ਦੀ ਜਿਹੜੀ ਹੁਣ ਫਰਵਰੀ ਦੇ ਵਿੱਚ ਇਹਦਾ 4 ਤਰੀਕ ਦਾ ਸ਼ਗਨ ਸੀਗਾ ਤੇ 6 ਤਰੀਕ ਨੂੰ ਬਰਾਤ ਸੀ। ਉਹਦੀਆਂ ਤਿਆਰੀਆਂ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਸੀ, ਪਰ ਰੱਬ ਨੂੰ ਕੁਛ ਕੀ ਮਨਜ਼ੂਰ ਸੀ, ਉਹਦਾ ਕੋਈ ਭਾਣਾ ਮੰਨਣਾ ਪੈਣਾ। ਹਾਂਜੀ।
ਡੈਡ ਬੋਡੀ ਦੀ ਕੁਛ?
ਹਾਂਜੀ, ਮਤਲਬ ਡੈੱਡ ਬਾਡੀ ਵਾਸਤੇ, ਕਿਉਂਕਿ ਉੱਥੇ ਸਾਡੇ ਜਿਹੜੇ ਆ ਪੁਰਾਣੇ ਰਿਸ਼ਤੇਦਾਰ ਵੀ ਬਹੁਤ ਉੱਥੇ ਨੇ ਇਸ ਟਾਈਮ ਉਹਨਾਂ ਦੇ ਕੋਲ ਉੱਥੇ। ਪਹਿਲੋਂ ਤਾਂ ਕਹਿੰਦੇ ਸੀ ਵੀ ਥੋੜ੍ਹਾ ਟਾਈਮ ਲੱਗੂਗਾ, ਕੋਈ ਇੱਕ ਮਹੀਨਾ ਵੀ ਲੱਗ ਸਕਦਾ, ਲੇਕਿਨ ਹੁਣ ਉਹਨਾਂ ਦੀ ਅਪਰੋਚ ਕਰਨ 'ਤੇ ਉਹਨਾਂ ਨੇ ਆਖਿਆ ਕਿ ਇੱਕ ਹਫ਼ਤੇ ਤੱਕ, ਯਾਨੀ ਕਿ ਸ਼ੁੱਕਰਵਾਰ ਦਾ ਉਹਨਾਂ ਨੇ ਆਖਿਆ, ਸ਼ੁੱਕਰਵਾਰ ਦੇ ਦਿਆਂਗੇ ਡੈੱਡ ਬਾਡੀ, ਹੋ ਸਕਦਾ ਐਤਵਾਰ ਸਾਡੇ ਕੋਲ ਉਹ ਪਹੁੰਚ ਜਾਵੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ, ਕਿਸ ਤਰ੍ਹਾਂ ਸੁਨੇਹਾ ਮਿਲਿਆ ਕਿ ਇਸ ਤਰ੍ਹਾਂ ਹੋ ਗਿਆ?
ਸੁਨਾ ਮੈਂ ਤੇ ਡਿਊਟੀ ਤੋਂ ਜਦੋਂ ਘਰ ਆਇਆ ਤੇ ਬੇਟੀ ਦਾ ਫੋਨ ਆਇਆ। ਮੇਰੀ ਬੇਟੀ ਵੀ ਕੈਨੇਡਾ ਰਹਿੰਦੀ ਆ, ਤੇ ਫੋਨ ਜਦੋਂ ਆਇਆ ਤੇ ਉਹਦੇ ਕੋਲ ਗੱਲ ਨਹੀਂ ਸੀ ਹੋਣ ਡਈ। ਫਿਰ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਿ ਮਤਲਬ ਕੀ ਗੱਲ ਆ, ਤੂੰ ਮਤਲਬ ਗੱਲ ਕਿਉਂ ਨਹੀਂ ਕਰਦੀ? ਫਿਰ ਉਹਨੇ ਦੱਸਿਆ ਕਿ ਮਤਲਬ ਜਿਹੜਾ ਸਾਡਾ ਮੇਰਾ ਵੀਰ ਅਜੇਪਾਲ ਆ, ਉਹ ਨਹੀਂ ਠੀਕ। ਮੈਨੂੰ ਉਹਨੇ ਦੱਸਿਆ ਉਹਨੂੰ ਸੱਟ ਲੱਗ ਗਈ ਆ। ਨਹੀਂ ਮੇਰੇ ਕੋਲ ਥੋੜ੍ਹਾ ਜਿਹਾ ਪਹਿਲੋਂ, ਉਹ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ। ਫਿਰ ਮੇਰਾ ਵੱਡਾ ਬ੍ਰਦਰ ਜਿਹੜਾ ਕਿ ਨਾਲ ਹੀ ਮੇਰੇ ਦੂਸਰੇ ਘਰ ਵਿੱਚ ਰਹਿੰਦਾ, ਉਹ ਉਧਰੋਂ ਰੋਂਦੇ ਆਉਂਦੇ ਆ। ਮੈਂ ਉੱਠ ਕੇ ਬਾਰ-ਬਾਰ ਉਹਨਾਂ ਨੂੰ ਪੁੱਛਦਾ ਵੀ ਕੀ ਹੋਇਆ, ਕੀ ਹੋਇਆ? ਫਿਰ ਮੈਂ ਉਹਨਾਂ ਨੂੰ ਦੱਸਿਆ ਉਹਨਾਂ ਨੇ ਕਿ ਅਜੇਪਾਲ ਨੂੰ ਅਟੈਕ ਹੋ ਗਿਆ, ਅਜੇਪਾਲ ਦੀ ਡੈਥ ਹੋ ਚੁੱਕੀ।